ਲੋ ਵੀ ਕਿਸਾਨ ਵੀਰੋ, ਡੰਗਰ ਆਏ ਵੇ ਨੇ ਸਾਰੀ ਚੰਗੇ। ਸਾਰੀ ਮੰਡੀ ਅੱਜ ਤਕਰੀਬਨ ਤੇਜ਼ੀ ਚੱਲ ਰਹੀ ਹੈ। ਬੱਚੀਆਂ ਦੇ ਮਾਮਲੇ 'ਚ ਕੰਮ ਤੇਜ਼ੀ 'ਚ ਹੈ, ਕਿਉਂਕਿ ਸ- ਸਾਰੀਆਂ ਜਿਹੜੀਆਂ ਤੀਹ ਲੀਟਰ ਤੋਂ ਪਲੱਸ ਨੇ ਜਾਂ ਪੱਚੀ ਲੀਟਰ ਤੋਂ ਪਲੱਸ ਨੇ, ਇੱਕ ਤੋਂ ਬਾਹਰ ਹੀ ਬਣਦੀਆਂ ਨੇ ਸਾਰੀਆਂ। ਤੇ ਇਧਰਲੇ ਪਾਸੇ ਚੰਗੀਆਂ ਝੋਟੀਆਂ ਨੇ। ਜੇ ਆਹ ਬੈਠ ਦਾ ਮੰਗਦੇ ਨੇ ਇੱਕ ਵੀਹ, ਇਹ ਤਕਰੀਬਨ ਇੱਕ ਦੇ ਗੇੜ 'ਚ ਬਣ ਜੂਗੀ। ਦੁੱਧ ਹੈਗਾ ਤੇ ਪੈਂਤੀ ਕਿਲੋ ਕਹਿੰਦੇ ਨੇ, ਤਾਂ ਤਕਰੀਬਨ ਅਠਾਈ ਕਿਲੋ ਮੰਨ ਕੇ ਚੱਲੋ। ਤੇ ਇਧਰਲੇ ਪਾਸੇ ਆਈ ਦਾ ਕਹਿੰਦੇ ਨੇ ਪੱਚੀ ਕਿਲੋ, ਦੂਜੇ ਸੂਏ ਆ, ਤੇ ਇਹਦਾ ਰੇਟ ਹੈਗਾ ਜੀ ਇੱਕ ਸੱਠ ਦੇ ਤਕਰੀਬਨ।
ਜਿਉਂ ਜਿਉਂ ਭਲਾਈ ਹੋ, ਜਿਉਂ ਜਿਉਂ ਲੇਵਾ ਖੁੱਲੀ ਜਾਊ। ਵਿੱਚ ਬਾੜ ਇਹਨਾਂ ਦੇ ਲੱਤਾਂ ਦੇ ਪਏ, ਲੱਤਾਂ ਦੇ ਗਲਤ ਹੁੰਦੀ ਹੈ ਜਿਹੜੀ ਲੇਵੇ ਦੇ ਕੱਟਾਈ ਕੱਟਾਈ ਕਿਉਂਕਿ ਇਹ ਹੋਈ ਨਹੀਂ।
ਵੀ ਜੱਟੋ ਝੋਟੀਆਂ ਹੀ ਝੋਟੀਆਂ ਸਾਰੀ ਮੰਡੀ 'ਚ ਅੱਜ ਵੱਧ ਝੋਟੀਆਂ ਆਈਆਂ ਵੀਆਂ ਨੇ, ਤੇ ਇਧਰੋਂ ਸੌਦੇ ਵੀ ਧੜਾ ਧੜ ਹੋਈ ਜਾਂਦੇ ਨੇ। ਲੋ ਵੀ ਜੱਟੋ, ਇਹਨਾਂ ਦਾ ਮੁੱਲ ਕਰਦੇ ਨੇ ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਮੁਰਲੀ ਦਾ ਇੱਕ ਸੱਠ ਤੇ ਮਗਲੀ ਦਾ ਇੱਕ ਚਾਲੀ। ਤੇ
ਵੀਰ ਜੀ, ਇੱਕ ਵਾਰ ਆਪਾਂ ਫੇਰ ਦੱਸ ਰਹੇ ਤੇ ਜਿਹੜੇ ਮੇਰੇ ਵੀਰ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੱਝ ਖੋਲ ਲੈਣ।